ਅਕਾਲ ਦੋਸਤੋ, ਸਵਾਗਤ ਹੈ ਆਪ ਜੀ ਦਾ ਇੱਕ ਵਾਰ ਫਿਰ ਤੋਂ ਆਪ ਜੀ ਦੇ ਆਪਣੇ ਚੈਨਲ teaching with livjeet ਵਿੱਚ। ਆਪ ਜੀ ਨਾਲ ਅਸੀਂ ਪੋਲੀਟੀਕਲ ਸਾਇੰਸ ਫਸਟ ਸੈਮ ਨਾਲ ਸੰਬੰਧਿਤ ਵੀਡੀਓ ਸ਼ੇਅਰ ਕਰ ਰਹੇ ਹਾਂ। ਬਹੁਤ ਸਾਰੀਆਂ ਵੀਡੀਓ ਪਲਾਟੋ, ਅਰਸਤੂ, ਮੈਕੀਆਵਲੀ ਨਾਲ ਸੰਬੰਧਿਤ ਅਸੀਂ ਆਪ ਜੀ ਨਾਲ ਸਾਂਝੀਆਂ ਕਰ ਚੁੱਕੇ ਹਾਂ। ਹੁਣ ਆਪ ਜੀ ਨਾਲ ਜਿਹੜੀ ਅਸੀਂ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ, ਉਹ ਹੈ ਥਾਮਸ ਹੌਬਸ ਨਾਲ ਸੰਬੰਧਿਤ ਵੀਡੀਓ। ਤਿੰਨ Topic ਆਪ ਜੀ ਦੇ ਸਿਲੇਬਸ ਵਿੱਚ ਹਨ। ਬਹੁਤ ਹੀ ਇੰਪੋਰਟੈਂਟ ਵੀਡੀਓ ਹੈ ਜੋ ਆਪ ਜੀ ਨਾਲ ਅੱਜ ਸਾਂਝੀ ਕਰਨ ਜਾ ਰਹੇ ਹਾਂ। ਆਪ ਜੀ ਧਿਆਨ ਨਾਲ ਇਸ ਵੀਡੀਓ ਨੂੰ ਸੁਣਨਾ। ਚਲੋ ਸਟਾਰਟ ਕਰਦੇ ਹਾਂ। ਇੰਟਰੋਡਕਸ਼ਨ। ਆਧੁਨਿਕ ਰਾਜਨੀਤਿਕ ਦਰਸ਼ਨ ਵਿਚਾਰਧਾਰਾ ਦਾ ਪ੍ਰਗਟਾਵਾ ਕਰਨ ਵਾਲੇ ਆਧੁਨਿਕ ਦਾਰਸ਼ਨਿਕ ਸਮਝੌਤਾਵਾਦੀ ਅੰਗਰੇਜ਼ ਵਿਚਾਰਕ ਥਾਮਸ ਹੌਬਸ ਦਾ ਜਨਮ ਪੰਦਰਾਂ ਸੌ ਅਠਾਸੀ ਈਸਵੀ ਵਿੱਚ ਹੋਇਆ। ਸਤਾਰ੍ਹਵੀਂ ਸ਼ਤਾਬਦੀ ਦੇ ਸਮਝੌਤਾਵਾਦੀ ਵਿਚਾਰਕਾਂ ਵਿੱਚ ਹੌਬਸ ਦਾ ਨਾਂ ਪਹਿਲਾ ਆਉਂਦਾ ਹੈ। ਸਮਝੌਤਾਵਾਦੀ ਵਿਚਾਰਕ ਜੋ ਸਨ, ਉਹ ਰਾਜ ਨੂੰ ਸਮਝੌਤੇ ਦਾ ਸਿੱਟਾ ਮੰਨਦੇ ਸਨ ਤੇ ਸਮਝੌਤਾਵਾਦੀ ਵਿਚਾਰਕਾਂ ਅਨੁਸਾਰ ਰਾਜ ਕੁਦਰਤ ਦੁਆਰਾ ਬਣਾਈ ਹੋਈ ਸੰਸਥਾ ਨਹੀਂ ਹੈ, ਬਲਕਿ ਇਹ ਸਮਝੌਤੇ ਦਾ ਸਿੱਟਾ ਹੈ। ਤਾਂ ਜਿਸ ਤਰ੍ਹਾਂ ਕਿ ਸਮਝੌਤਾਵਾਦੀ ਜੋ ਵਿਚਾਰਕ ਸਨ, ਉਹਨਾਂ ਵਿੱਚੋਂ ਥਾਮਸ ਹੌਬਸ ਦਾ ਨਾਮ ਜਿਹੜਾ ਉਹ ਪਹਿਲੇ ਨੰਬਰ 'ਤੇ ਆਉਂਦਾ ਹੈ, ਜੋ ਕਿ ਰਾਜ ਨੂੰ ਕਹਿੰਦੇ ਹਨ ਕਿ ਇੱਕ ਸਮਝੌਤੇ ਦਾ ਨਤੀਜਾ ਹੈ, ਕਿ ਕੁਝ ਕੰਡੀਸ਼ਨਸ ਇੱਦਾਂ ਦੀਆਂ ਪੈਦਾ ਹੋ ਗਈਆਂ ਕਿ ਸਮਝੌਤਾ ਕਰਨਾ ਪਿਆ, ਜਿਸ ਵਿੱਚ ਜਿਸ ਵਿੱਚ ਰਾਜ ਵਰਗੀ ਸੰਸਥਾ ਦਾ ਜਨਮ ਹੋਇਆ। ਜਦ ਕਿ ਬਾਕੀ ਜੋ ਰਾਈਟਰਸ ਜਾਂ ਦਾਰਸ਼ਨਿਕ ਵਿਚਾਰਕ ਸਨ, ਉਹਨਾਂ ਨੇ ਕੀ ਕਿਹਾ ਸੀ ਕਿ ਰਾਜ ਕੁਦਰਤ ਦੁਆਰਾ ਬਣਾਈ ਗਈ ਸੰਸਥਾ ਹੈ। ਤੇ ਇਸ ਵਿਚਾਰ ਨੂੰ ਥਾਮਸ ਹੌਬਸ ਜੋ ਹਨ ਉਹ ਨਕਾਰਦੇ ਹਨ। ਇਸ ਕਰਕੇ ਪਹਿਲਾ ਦਾਰਸ਼ਨਿਕ ਜੋ ਸਮਝੌਤਾਵਾਦੀ, ਜਿਨ੍ਹਾਂ ਨੇ ਰਾਜ ਨੂੰ ਇੱਕ ਸਮਝੌਤਾਵਾਦੀ ਸੰਸਥਾ ਦਾ ਨਾਂ ਦਿੱਤਾ। ਆਪ ਜੀ ਦਾ ਜਨਮ ਇੰਗਲੈਂਡ ਦੇ ਸ਼ਹਿਰ ਮਾਲਮੈਸਬਰੀ ਵੈਸਟਪੋਰਟ ਵਿੱਚ ਹੋਇਆ। ਪਿਤਾ ਜੀ ਆਪ ਜੀ ਦੇ ਪਾਦਰੀ ਸਨ, ਪਰੰਤੂ ਕਿਹਾ ਜਾਂਦਾ ਹੈ ਕਿ ਆਪ ਜੀ ਦੇ ਪਿਤਾ ਵਿੱਚ ਗੁੱਸਾ ਬਹੁਤ ਸੀ, ਕ੍ਰੋਧ ਬਹੁਤ ਸੀ, ਜਿਸ ਕਾਰਨ ਆਪ ਜੀ ਦੇ ਪਿਤਾ ਨੇ ਆਪ ਜੀ ਨੂੰ ਅਤੇ ਆਪ ਜੀ ਦੀ ਮਾਤਾ ਨੂੰ ਜੋ ਹੈ ਉਹ ਛੱਡ ਦਿੱਤਾ ਸੀ। ਆਪ ਜੀ ਇੱਕ ਉੱਚ ਬੁੱਧੀ ਦੇ ਮਾਲਕ ਸੀ, ਇਸ ਕਰਕੇ ਚਾਰ ਸਾਲਾਂ ਦੀ ਉਮਰ ਵਿੱਚ ਹੀ ਪੜ੍ਹਨਾ ਲਿਖਣਾ ਆਪ ਜੀ ਨੇ ਸਿੱਖ ਲਿਆ ਸੀ। ਛੇ ਸਾਲ ਦੀ ਉਮਰ ਵਿੱਚ ਹੀ ਆਪ ਨੇ ਗ੍ਰੀਕ ਲੈਟਿਨ ਭਾਸ਼ਾ ਦਾ ਜਿਹੜਾ ਅਧਿਐਨ ਕਰ ਲਿਆ ਸੀ। ਆਪ ਨੇ ਯੂਰਪੀਡਾਈਜ਼ ਦੀ ਪੁਸਤਕ ਦਾ ਮੀਡੀਆ ਦਾ ਜਿਹੜਾ ਹੈ ਉਹ ਗ੍ਰੀਕ ਭਾਸ਼ਾ ਵਿੱਚ ਅਨੁਵਾਦ ਕਰ ਦਿੱਤਾ। ਪੰਦਰਾਂ ਸਾਲ ਦੀ ਉਮਰ ਵਿੱਚ ਆਕਸਫੋਰਡ ਵਿਸ਼ਵ ਵਿਦਿਆਲਿਆ ਵਿੱਚ ਪੰਜ ਸਾਲ ਤੱਕ ਆਪ ਜੀ ਨੇ ਅਧਿਐਨ ਕੀਤਾ। ਗ੍ਰੈਜੂਏਟ ਦੀ ਜਿਹੜੀ ਹੈ ਡਿਗਰੀ ਆਪ ਜੀ ਨੇ ਪ੍ਰਾਪਤ ਕੀਤੀ। ਵੀਹ ਸਾਲ ਦੀ ਉਮਰ ਵਿੱਚ ਆਪ ਇੱਕ ਕੁਲੀਨ ਪਰਿਵਾਰ ਵਿੱਚ ਜਿਹੜੇ ਆ ਉਹ ਸਿੱਖਿਅਕ ਜਿਹੜਾ ਨਿਯੁਕਤ ਹੋਏ। ਆਪ ਜੀ ਦੀ ਮੁਲਾਕਾਤ ਕਈ ਵੱਡੇ ਵੱਡੇ ਜਿਹੜੇ ਹਨ ਉਹ ਦਾਰਸ਼ਨਿਕਾਂ ਨਾਲ ਹੋਈ, ਵਿਚਾਰਕਾਂ ਨਾਲ ਹੋਈ। ਤਾਂ ਦੇਖੋ, ਜਿਹੜੇ ਦਾਰਸ਼ਨਿਕ ਹਨ ਉਹ ਬਹੁਤ ਹੀ ਮਹਾਨ ਉਹਨਾਂ ਨੂੰ ਮੰਨਿਆ ਜਾਂਦਾ ਹੈ, ਵਿਗਿਆਨੀਆਂ ਨੂੰ ਮੰਨ ਵਿਗਿਆਨਿਕ ਮੰਨਿਆ ਜਾਂਦਾ ਹੈ, ਵਿਦਵਾਨ ਕਹਿ ਲਓ ਉਹਨਾਂ ਨੂੰ, ਕਹਿੰਦੇ ਹਨ ਕਿ ਸੰਗਤ ਚੰਗੀ ਹੋਏ ਤਾਂ ਉਸਦਾ ਰੰਗ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ। ਇਹੀ ਜਿਹੜੀ ਗੱਲ ਸੀ ਉਹ ਥਾਮਸ ਹੌਬਸ ਨਾਲ ਹੋਈ। ਤਾਂ ਦੇਖੋ ਕਿਹੜੇ ਕਿਹੜੇ ਜੋ ਰਾਜਨੀਤਿਕ, ਦਾਰਸ਼ਨਿਕ ਜਾਂ ਵਿਗਿਆਨੀ ਸਨ, ਵਿਦਵਾਨ ਸਨ, ਜਿਨ੍ਹਾਂ ਨਾਲ ਆਪ ਜੀ ਦਾ ਜਿਹੜਾ ਮੇਲ ਹੋਇਆ: ਗਲੇਲੀਓ, ਬੈਂਕਨ, ਬੈਨ, ਜੋਹਨਸਨ, ਦਕਾਰ। ਤਾਂ ਇਹ ਪੰਜ ਜਿਹੜੇ ਮਹਾਨ ਵਿਦਵਾਨ ਵਿਗਿਆਨੀ ਸਨ ਜਿਨ੍ਹਾਂ ਨਾਲ ਆਪ ਜੀ ਦੀ ਮੁਲਾਕਾਤ ਹੋਈ, ਤਾਂ ਉਹਨਾਂ ਦਾ ਆਪ ਜੀ 'ਤੇ ਪ੍ਰਭਾਵ ਪਿਆ, ਤਾਂ ਆਪ ਜੀ ਵੀ ਇੱਕ ਮਹਾਨ ਵਿਚਾਰਕ, ਦਾਰਸ਼ਨਿਕ ਜਿਹੜੇ ਹੈ ਉਹ ਬਣ ਕੇ ਸਾਹਮਣੇ ਆਏ। ਸੋਲਾਂ ਸੌ ਚਾਲੀ ਵਿੱਚ ਆਪ ਜੀ ਨੇ ਇੰਗਲੈਂਡ ਦੀਆਂ ਰਾਜਨੀਤਿਕ ਗਤੀਵਿਧੀਆਂ ਵਿੱਚ ਭਾਗ ਲਿਆ, ਪਰੰਤੂ ਆਪ ਨੇ ਨਿਰੰਕੁਸ਼ ਰਾਜਤੰਤਰ ਦਾ ਸਮਰਥਨ ਕੀਤਾ। ਇਸ 'ਤੇ ਆਧਾਰਿਤ ਆਪ ਨੇ ਪੁਸਤਕ ਲਿਖੀ ਜਿਸ ਦਾ ਨਾਮ ਸੀ ਲੈਵੀਆਥਨ। ਇੰਗਲੈਂਡ ਤੋਂ ਪਰਤ ਕੇ ਆਪ ਆ ਗਏ, ਪੁਸਤਕ ਲਿਖੀ ਆਪ ਨੇ ਲੈਵੀਆਥਨ। ਉਸ ਤੋਂ ਬਾਅਦ ਆਪ ਜੀ ਫਰਾਂਸ ਆ ਗਏ, ਗਿਆਰਾਂ ਸਾਲ ਆਪ ਫਰਾਂਸ ਵਿੱਚ ਰਹੇ। ਜਦੋਂ ਚਾਰਲਸ ਦੂਜੇ ਨੇ ਇੰਗਲੈਂਡ ਵਿੱਚ ਰਾਜਗੱਦੀ ਪ੍ਰਾਪਤ ਕੀਤੀ ਤਾਂ ਤਾਂ ਥੋਮਸ ਹੌਬਸ ਨੂੰ ਦੁਬਾਰਾ ਜਿਹੜਾ ਹੈ ਇੰਗਲੈਂਡ ਵਿੱਚ ਬੁਲਾਇਆ ਗਿਆ, ਪਰੰਤੂ ਇਕਾਨਵੇਂ ਨਾਈਨਟੀ ਵਨ ਜਿਹੜੇ ਹਨ ਸਾਲ ਦੀ ਉਮਰ ਭੋਗ ਕੇ ਸੋਲਾਂ ਸੌ ਉਨਾਸੀ, ਸੋਲਾਂ ਸੌ ਉਨਾਸੀ ਵਿੱਚ ਜੋ ਹੈ ਆਪ ਜੀ ਦਾ ਜੋ ਹੈ ਅੰਤ ਹੋ ਗਿਆ। ਤਾਂ ਰਚਨਾਵਾਂ ਦੇਖਦੇ ਹਾਂ ਆਪ ਜੀ ਦੀਆਂ। ਆਪ ਜੀ ਦੀ ਜੋ ਪਹਿਲੀ ਰਚਨਾ ਆਪ ਨੇ ਲਿਖੀ ਡੀ ਕੋਰਪੋਰ, ਜੋ ਆਪ ਜੀ ਨੇ ਸੋਲਾਂ ਸੌ ਚਾਲੀ ਵਿੱਚ ਲਿਖੀ। ਦੀ ਸ਼ਿਵੇ, ਜੋ ਆਪ ਜੀ ਨੇ ਸੋਲਾਂ ਸੌ ਬਤਾਲੀ ਵਿੱਚ ਲਿਖੀ। ਨੈਕਸਟ ਲੈਵੀਆਥਨ, ਜਿਹੜੀ ਆਪ ਜੀ ਦੀ ਬਹੁਤ ਹੀ ਇੰਪੋਰਟੈਂਟ ਬੁੱਕ ਸੀ, ਸੋਲਾਂ ਸੌ ਇਕਵੰਜਾ ਵਿੱਚ ਆਪ ਜੀ ਨੇ ਲਿਖੀ। ਨੈਕਸਟ ਫੋਰ ਬੁੱਕ ਆਪ ਜੀ ਨੇ ਜਿਹੜੀ ਲਿਖੀ ਐਲੀਮੈਂਟਸ ਆਫ ਲਾ ਸੋਲਾਂ ਸੌ ਪੰਜਾਹ ਵਿੱਚ। ਨੈਕਸਟ ਫਿਫਥ ਬੁੱਕ ਆਪ ਜੀ ਦੀ ਸੀ ਡੀ ਹੋਮਿਨ ਸੋਲਾਂ ਸੌ ਉਣਾਨਵੇਂ ਵਿੱਚ। ਇਹ ਪੰਜ ਪੁਸਤਕ ਆਪ ਜੀ ਦੀਆਂ, ਜਿਨ੍ਹਾਂ ਵਿੱਚੋਂ ਲੈਵੀਆਥਨ ਆਪ ਜੀ ਦੀ ਬਹੁਤ ਹੀ ਪ੍ਰਸਿੱਧ ਪੁਸਤਕ ਹੋਈ। ਤਾਂ ਦੇਖੋ ਅੱਗੇ View on Human Nature and State of Nature, ਜੋ ਆਪ ਜੀ ਦੇ ਦੋ Topic ਬਹੁਤ ਹੀ ਇੰਪੋਰਟੈਂਟ Topic ਹਨ। ਕੁਐਸਚਨ ਸੋਲਾਂ ਮਾਰਕਸ ਦਾ ਆਣਾ ਹੈ, ਅਲੱਗ ਕਰਕੇ ਆ ਜਾਏ, ਹਿਊਮਨ ਨੇਚਰ ਤੇ ਆ ਜਾਏ ਜਾਂ ਫਿਰ ਸਟੇਟ ਆਫ ਨੇਚਰ ਤੇ ਆ ਜਾਏ। ਤਾਂ ਦੇਖਦੇ ਹਾਂ ਮਨੁੱਖੀ ਸੁਭਾਅ ਅਤੇ ਕੁਦਰਤੀ ਅਵਸਥਾ ਸੰਬੰਧੀ ਹੌਬਸ ਦੇ ਵਿਚਾਰ। ਤਾਂ ਪਹਿਲਾ ਵਿਚਾਰ ਦੇਖੋ, ਮਨੁੱਖ ਕੁਦਰਤੀ ਰਚਨਾ ਦਾ ਮੁੱਖ ਭਾਗ ਜਾਂ ਅੰਗ ਹੈ। ਹੌਬਸ ਦਾ ਮੰਨਣਾ ਹੈ ਕਿਉਂਕਿ ਮਨੁੱਖ ਦੁਆਰਾ ਹੀ ਕੁਦਰਤੀ ਅਵਸਥਾ ਦਾ ਨਿਰਮਾਣ ਹੁੰਦਾ ਹੈ। ਕੋਈ ਵੀ ਮਨੁੱਖ ਇਕੱਲਾ ਨਹੀਂ ਰਹਿ ਸਕਦਾ, ਸਭ ਮਨੁੱਖ ਮਿਲ ਕੇ ਹੀ ਕੁਦਰਤ ਦਾ ਜੋ ਹੈ ਨਿਰਮਾਣ ਕਰਦੇ ਹਨ। ਹੌਬਸ ਅਨੁਸਾਰ ਸੰਪੂਰਨ ਬ੍ਰਹਿਮੰਡ ਇੱਕ ਜੰਤਰ ਹੈ ਜਿਸ ਦਾ ਨਿਰਮਾਣ ਉਹਨਾਂ ਪੁਰਜ਼ਿਆਂ ਤੋਂ ਹੋਇਆ ਹੈ ਜੋ ਜੰਤਰਕ ਨਿਯਮਾਂ ਦੇ ਅਨੁਸਾਰ ਚੱਲਦੇ ਹਨ।
ਤਾਂ ਆਪਨੇ ਹੌਬਸ ਦੀ ਡੈਫੀਨੇਸ਼ਨ ਇਨਵਰਟਿਡ ਕੋਮਾਸ ਦੇ ਵਿੱਚ ਦੇਣੀ ਹੈ ਪਹਿਲੇ ਪੁਆਇੰਟ ਦੇ ਨੀਚੇ। ਦੂਸਰਾ ਦੇਖਦੇ ਹਾਂ, ਮਨੁੱਖ ਇੱਕ ਅਸਮਾਜਿਕ ਜੀਵ ਜਾਂ ਪ੍ਰਾਣੀ ਹੈ। ਹੌਬਸ ਮਨੁੱਖ ਨੂੰ ਅਸਮਾਜਿਕ ਪ੍ਰਾਣੀ ਮੰਨਦਾ ਹੈ ਕਿਉਂਕਿ ਮਨੁੱਖ ਸਮਾਜ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਰੱਖ ਸਕਦਾ ਅਤੇ ਹੌਬਸ ਦਾ ਮੰਨਣਾ ਹੈ ਕਿ ਸਮਾਜ ਤੋਂ ਅਲੱਗ ਰਹਿ ਕੇ ਮਨੁੱਖ ਦਾ ਜਿਹੜਾ ਹੈ ਵਿਕਾਸ ਜ਼ਿਆਦਾ ਵਧੀਆ ਹੋ ਸਕਦਾ ਹੈ। ਨੰਬਰ ਤਿੰਨ ਦੇਖੋ, ਮਨੁੱਖ ਇੱਕ ਸਵਾਰਥੀ ਜੀਵ ਹੈ। ਹੌਬਸ ਮਨੁੱਖ ਨੂੰ ਇੱਕ ਸਵਾਰਥੀ ਜੀਵ ਮੰਨਦਾ ਹੈ ਜੋ ਆਪਣੀਆਂ ਜ਼ਰੂਰਤਾਂ ਅਤੇ ਇੱਛਾਵਾਂ ਲਈ ਜਿਉਂਦਾ ਹੈ। ਸਿਰਫ ਮਨੁੱਖ ਲਈ ਆਪਣੇ ਜੀਵਨ ਦੀ ਮਹੱਤਤਾ ਹੈ, ਬਾਕੀ ਸਭ ਹੀ ਉਹ ਬਾਕੀ ਸਭ ਦੀ ਉਹ ਪਰਵਾਹ ਜਿਹੜਾ ਉਹ ਨਹੀਂ ਕਰਦਾ। ਫੋਰ ਦੇਖੋ, ਸੰਘਰਸ਼ ਦੀ ਭਾਵਨਾ। ਹੋਬਸ ਦਾ ਮੰਨਣਾ ਹੈ ਕਿ ਵਿਅਕਤੀ ਨੂੰ ਲਗਾਤਾਰ ਸੰਘਰਸ਼ ਕਰਦੇ ਰਹਿਣਾ ਚਾਹੀਦਾ ਹੈ ਤਾਂ ਜੋ ਮਨੁੱਖ ਆਤਮ ਨਿਰਭਰ ਬਣ ਸਕੇ ਅਤੇ ਮੁਸ਼ਕਿਲ ਦੇ ਸਮੇਂ ਵਿੱਚ ਆਪਣੀ ਰੱਖਿਆ ਆਪ ਕਰ ਸਕੇ। ਫਿਫਥ ਦੇਖੋ, ਮਨੁੱਖੀ ਭਾਵਨਾਵਾਂ। ਹੋਬਸ ਦਾ ਮੰਨਣਾ ਹੈ ਕਿ ਮਨੁੱਖ ਅੰਦਰ ਕਈ ਪ੍ਰਕਾਰ ਦੀਆਂ ਭੌਤਿਕ ਭਾਵਨਾਵਾਂ, ਜਿਸ ਤਰ੍ਹਾਂ ਕਿ ਪਿਆਰ ਦੀ ਭਾਵਨਾ, ਈਰਖਾ ਦੀ ਭਾਵਨਾ, ਇਸ ਤਰ੍ਹਾਂ ਦੀਆਂ ਕਈ ਹੋਰ ਜਿਹੜੀਆਂ ਉਹ ਭਾਵਨਾਵਾਂ ਹਨ ਉਹ ਪੈਦਾ ਹੁੰਦੀਆਂ ਹਨ। ਹੋਬਸ ਦਾ ਮੰਨਣਾ ਹੈ ਕਿ ਇਹ ਭਾਵਨਾਵਾਂ ਜਿੱਥੇ ਈਰਖਾ, ਨਫ਼ਰਤ ਦਿੰਦੀਆਂ ਹਨ, ਉੱਥੇ ਪਿਆਰ, ਦਇਆ ਆਦਿ ਦਾ ਵੀ ਪ੍ਰਗਟਾਵਾ ਕਰਦੀਆਂ ਹਨ। ਇਹ ਮਨੁੱਖ ਦੇ ਅੰਦਰੂਨੀ ਵਿਵਹਾਰ ਦਾ ਪ੍ਰ ਪ੍ਰਗਟਾਵਾ ਹੈ ਕਿ ਉਸ ਨੇ ਕਿਸ ਸਥਿਤੀ ਵਿੱਚ ਕੀ ਕਰਨਾ ਹੈ। ਕਹਿਣ ਦਾ ਭਾਵ ਹੈ ਕਿ ਤੁਸੀਂ ਸੁਖੀ ਹੋ, ਦੁਖੀ ਹੋ, ਅੰਦਰੋਂ ਖੁਸ਼ ਹੋ ਜਾਂ ਦੁੱਖ ਹੋ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਸਥਿਤੀ ਵਿੱਚ ਕਿਸ ਤਰ੍ਹਾਂ ਦਾ ਰਿਐਕਟ ਕਰਦੇ ਹੋ, ਇਹ ਤੁਹਾਡੇ 'ਤੇ ਆਪ ਡਿਪੈਂਡ ਕਰਦਾ ਹੈ। ਸਿਕਸਥ ਪੁਆਇੰਟ ਦੇਖੋ, ਮਨੁੱਖੀ ਸਮਾਨਤਾ। ਹੋਬਸ ਮਨੁੱਖੀ ਸਮਾਨਤਾ ਦਾ ਸਮਰਥਕ ਹੈ। ਹੋਬਸ ਦਾ ਮੰਨਣਾ ਹੈ ਕਿ ਹਰੇਕ ਵਿਅਕਤੀ ਕੁਦਰਤ ਦੁਆਰਾ ਬਣਾਇਆ ਗਿਆ ਹੈ। ਥੋੜ੍ਹਾ ਬਹੁਤ ਫਰਕ ਮਨੁੱਖਾਂ ਵਿੱਚ ਬੁੱਧੀ, ਸਰੀਰਕ ਅਤੇ ਮਾਨਸਿਕ ਤੌਰ 'ਤੇ ਹੋ ਸਕਦਾ ਹੈ, ਪਰੰਤੂ ਜ਼ਿਆਦਾ ਫਰਕ ਨਹੀਂ, ਸਭ ਮਨੁੱਖ ਸਮਾਨ ਹਨ। ਸੈਵਨਥ ਦੇਖੋ, ਮਨੁੱਖ ਇੱਕ ਕਿਰਿਆਸ਼ੀਲ ਜੀਵ ਹੈ। ਮਨੁੱਖ ਦੀਆਂ ਕਈ ਪ੍ਰਕਾਰ ਦੀਆਂ ਇੱਛਾਵਾਂ ਹਨ ਜਿਨ੍ਹਾਂ ਦੀ ਪੂਰਤੀ ਕਰਨਾ ਮਨੁੱਖ ਦਾ ਕਰਮ ਵੀ ਹੈ ਅਤੇ ਕਾਰਜ ਵੀ। ਹੋਬਸ ਦਾ ਮੰਨਣਾ ਹੈ ਕਿ ਜੀਵਨ ਦੀਆਂ ਇਹਨਾਂ ਇੱਛਾਵਾਂ ਦੀ ਪੂਰਤੀ ਕਰਨ ਲਈ ਮਨੁੱਖ ਹਮੇਸ਼ਾ ਜੀਵਨ ਤੋਂ ਲੈ ਕੇ ਮੌਤ ਦੇ ਸਮੇਂ ਤੱਕ ਕਿਰਿਆਸ਼ੀਲ ਰਹਿੰਦਾ ਹੈ ਜਾਂ ਉਸਨੂੰ ਰਹਿਣਾ ਚਾਹੀਦਾ ਹੈ। ਨੈਕਸਟ ਦੇਖੋ, ਏਟਥ ਪੁਆਇੰਟ, ਸੰਘਰਸ਼ ਮਨੁੱਖੀ ਜੀਵਨ ਦਾ ਟੀਚਾ ਜਾਂ ਉਦੇਸ਼। ਜੀਵਨ ਭਰ ਮਨੁੱਖ ਸੰਘਰਸ਼ ਕਰਦਾ ਹੈ। ਸੰਘਰਸ਼ ਹਰ ਵਿਅਕਤੀ ਲਈ ਟੀਚਾ ਹੈ। ਜਿੱਥੇ ਜਿੱਥੇ ਸਮਾਨਤਾ ਦਾ ਪ੍ਰਸ਼ਨ ਉੱਠਦਾ ਹੈ, ਉੱਥੇ ਸੰਘਰਸ਼ ਵੀ ਹੁੰਦਾ ਹੈ, ਕਿਉਂਕਿ ਜਦੋਂ ਇੱਕ ਵਿਅਕਤੀ ਆਪਣੇ ਆਪ ਨੂੰ ਦੂਜੇ ਸਮਾਨ ਖੜ੍ਹਾ ਕਰਨ ਦੀ ਕੋਸ਼ਿਸ਼ ਜਾਂ ਉੱਦਮ ਕਰਦਾ ਹੈ ਤਾਂ ਸੰਘਰਸ਼ ਦਾ ਜਨਮ ਹੁੰਦਾ ਹੈ। ਹੌਬਸ ਸੰਘਰਸ਼ ਨੂੰ ਤਿੰਨ ਪ੍ਰਕਾਰ ਦਾ ਦੱਸਦਾ ਹੈ। ਨੰਬਰ ਇੱਕ, ਪ੍ਰਤੀਯੋਗਿਤਾ ਲਈ ਜਿਹੜਾ ਸੰਘਰਸ਼ ਹੁੰਦਾ ਹੈ, ਦੂਜਾ ਅਵਿਸ਼ਵਾਸ ਤੇ ਤੀਸਰਾ ਠਾਠ ਬਾਠ। ਇਹ ਤਿੰਨਾਂ ਚੀਜ਼ਾਂ ਲਈ ਕਹਿੰਦਾ ਜੀਵਨ ਭਰ ਵਿਅਕਤੀ ਦਾ ਸੰਘਰਸ਼ ਜੋ ਹੈ ਚੱਲਦਾ ਰਹਿੰਦਾ ਹੈ। ਇਸ ਕ ਇਸ ਤਰ੍ਹਾਂ ਮਨੁੱਖੀ ਸੁਭਾਅ ਦੀ ਮਨੁੱਖੀ ਸੁਭਾਅ ਦਾ ਜ਼ਿਕਰ ਕਰਦੇ ਹੋਏ ਹੌਬਸ ਆਪਣੇ ਗ੍ਰੰਥ ਲੈਵੀਆਥਨ ਵਿੱਚ ਕੁਦਰਤੀ ਅਵਸਥਾ ਦਾ ਜ਼ਿਕਰ ਵੀ ਕਰਦੇ ਹਨ। ਇਸ ਅਵ ਇਹ ਅਵਸਥਾ ਰਾਜ ਦੀ ਹੋਂਦ ਤੋਂ ਪਹਿਲਾਂ ਦੀ ਅਵਸਥਾ ਹੈ। ਇਸ ਅਵਸਥਾ ਵਿੱਚ ਮਨੁੱਖ ਅਭਿਮਾਨੀ, ਸਵਾਰਥੀ, ਸੰਘਰਸ਼ਸ਼ੀਲ ਅਤੇ ਸਵਾਰਥੀ ਸੀ, ਜੋ ਆਪਣੀਆਂ ਇੱਛਾਵਾਂ ਲਈ ਸੰਘਰਸ਼ ਕਰਦਾ ਰਹਿੰਦਾ ਸੀ। ਆਓ ਦੇਖਦੇ ਹਾਂ ਹੌਬਸ ਦੁਆਰਾ ਕੀਤਾ ਗਿਆ ਕੁਦਰਤੀ ਅਵਸਥਾ ਦਾ ਵਰਣਨ। ਰਾਜ ਤੋਂ ਪਹਿਲਾਂ ਦੀ ਅਵਸਥਾ। ਹੌਬਸ ਦੇ ਅਨੁਸਾਰ ਰਾਜ ਤੋਂ ਪਹਿਲਾਂ ਦੀ ਅਵਸਥਾ ਸਨ ਕੁਦਰਤੀ ਕਾਨੂੰਨ ਅਤੇ ਕੁਦਰਤੀ ਨਿਯਮ। ਇਹਨਾਂ ਅਵਸਥਾ ਇਸ ਅਵਸਥਾ ਵਿੱਚ ਜੋ ਕੁਝ ਵੀ ਹੁੰਦਾ ਸੀ, ਉਹ ਕੁਦਰਤ ਦੁਆਰਾ ਨਿਯਮਿਤ ਜਾਂ ਨਿਸ਼ਚਿਤ ਹੁੰਦਾ ਸੀ। ਦੂਜਾ ਦੇਖੋ, ਅਸਮਾਜਿਕ ਵਿਵਸਥਾ, ਕਿਉਂਕਿ ਜਿਸ ਦੀ ਲਾਠੀ ਉਸ ਦੀ ਭੈਂਸ ਵਾਲਾ ਹਿਸਾਬ ਸੀ। ਅਮੀਰ ਵਿਅਕਤੀ ਗਰੀਬ ਵਿਅਕਤੀ ਦੇ ਅੱਤਿਆਚਾਰ ਕਰਦਾ ਸੀ। ਵੱਡੇ ਵੱਡੇ ਸ਼ਾਹੂਕਾਰ ਛੋਟੇ ਛੋਟੇ ਗਰੀਬ ਲੋਕਾਂ ਨੂੰ ਲੁੱਟ ਰਹੇ ਸਨ। ਹਮੇਸ਼ਾ ਅਰਾਜਕਤਾ ਦੀ ਸਥਿਤੀ ਬਣੀ ਰਹਿੰਦੀ ਸੀ। ਇਸ ਲਈ ਇਹ ਇੱਕ ਅਰਾਜਕਤਾ ਦੀ ਜਾਂ ਅਸਮਾਜਿਕਤਾ ਦੀ ਵਿਵਸਥਾ ਸੀ। ਨੰਬਰ ਤਿੰਨ ਦੇਖੋ, ਕੁਦਰਤੀ ਕਾਨੂੰਨਾਂ ਦੀ ਹੋਂਦ। ਹੌਬਸ ਅਨੁਸਾਰ ਉਸ ਸਮੇਂ ਕਿਉਂਕਿ ਰਾਜ ਹੋਂਦ ਵਿੱਚ ਨਹੀਂ ਆਇਆ ਸੀ, ਇਸ ਲਈ ਕੁਦਰਤੀ ਕਾਨੂੰਨਾਂ ਦੀ ਹੋਂਦ ਸੀ। ਨੰਬਰ ਚਾਰ ਦੇਖੋ, ਨੈਤਿਕਤਾ ਦੀ ਘਾਟ। ਮਨੁੱਖੀ ਸਮਾਜ ਵਿੱਚ ਨੈਤਿਕਤਾ ਦੀ ਘਾਟ ਪਾਈ ਜਾਂਦੀ ਸੀ ਅਤੇ ਮਨੁੱਖ ਨੂੰ ਸਹੀ ਗਲਤ ਦਾ ਪਤਾ ਨਹੀਂ ਸੀ। ਮਨੁੱਖ ਅਸੱਭਿਅ ਜੀਵਨ ਬਤੀਤ ਕਰ ਰਿਹਾ ਸੀ। ਅਹਿੰਸਾ ਦੀ ਮਨੁੱਖ ਅੰਦਰ ਘਾਟ ਸੀ ਅਤੇ ਹਿੰਸਕ ਘਟਨਾਵਾਂ ਦਿਨ ਪ੍ਰਤੀ ਦਿਨ ਹੁੰਦੀਆਂ ਰਹਿੰਦੀਆਂ ਸਨ। ਨਿੱਜੀ ਸੰਪਤੀ ਦੀ ਘਾਟ। ਹੌਬਸ ਅਨੁਸਾਰ ਕਿਉਂਕਿ ਵਿਅਕਤੀਆਂ ਵਿੱਚ ਆਪਸੀ ਮਿਲਵਰਤਨ ਦੀ ਘਾਟ ਸੀ, ਆਪਸੀ ਲੜਾਈ ਝਗੜੇ ਹੁੰਦੇ ਰਹਿੰਦੇ ਸਨ, ਇਸ ਲਈ ਕੋਈ ਵੀ ਵਿਅਕਤੀ ਨਿੱਜੀ ਸੰਪਤੀ ਨਹੀਂ ਰੱਖਦਾ ਸੀ। ਨੈਕਸਟ ਦੇਖੋ ਛੇ, ਕੁਦਰਤੀ ਅਧਿਕਾਰ। ਹੌਬਸ ਦਾ ਮਤ ਸੀ ਕਿ ਮਨੁੱਖ ਦੀ ਰੱਖਿਆ ਲਈ ਹੀ ਕੁਦਰਤੀ ਅਵਸਥਾ ਦੀ ਉਤਪਤੀ ਹੋਈ ਹੈ। ਜਦੋਂ ਮਨੁੱਖ ਦੁਆਰਾ ਇਹਨਾਂ ਕੁਦਰਤੀ ਅਧਿਕਾਰਾਂ ਵਿੱਚ ਦਖਲ ਅੰਦਾਜ਼ੀ ਕੀਤੀ ਗਈ ਤਾਂ ਅਰਾਜਕਤਾ ਦੀ ਸਥਿਤੀ ਪੈਦਾ ਹੋਈ। ਇਸ ਅਰਾਜਕਤਾ ਦੀ ਇਸ ਅਰਾਜਕਤਾ ਨੇ ਅਤੇ ਇਸ ਅਰਾਜਕਤਾ ਨੂੰ ਜੋ ਹੈ ਦੂਰ ਕਰਨ ਲਈ ਜੋ ਹੈ ਸਮਾਜਿਕ ਸਮਝੌਤਾ ਕੀਤਾ ਗਿਆ। ਨੈਕਸਟ ਦੇਖੋ, ਇਕੱਲਾ ਜੀਵਨ। ਹੌਬਸ ਦੇ ਅਨੁਸਾਰ ਮਨੁੱਖ ਦੇ ਮਨੁੱਖ ਦਾ ਜੀਵਨ ਇਕੱਲਾ ਸੀ। ਉਹ ਇੱਕ ਝਗੜਾਲੂ ਵਿਵਸਥਾ ਵਿੱਚ ਰਹਿੰਦਾ ਸੀ, ਅਨਿਆਏ ਦਾ ਬੋਲਬਾਲਾ ਸੀ, ਹਰ ਸਮੇਂ ਮੌਤ ਦਾ ਡਰ ਜਿਹਾ ਇਸ ਅਵਸਥਾ ਵਿੱਚ ਬਣਿਆ ਰਹਿੰਦਾ ਸੀ।
Start.
ਆਪਸੀ ਵਿਸ਼ਵਾਸ ਦੀ ਘਾਟ। ਹੌਬਸ ਅਨੁਸਾਰ ਅਜਿਹੀ ਵਿਵਸਥਾ ਵਿੱਚ ਅਰਾਜਕਤਾ ਫੈਲੀ ਹੋਈ ਸੀ, ਆਪਸੀ ਵਿਸ਼ਵਾਸ ਦੀ ਘਾਟ ਸੀ, ਕਲਾ ਸਾਹਿਤ ਦਾ ਵਿਕਾਸ ਨਹੀਂ ਹੋਇਆ ਸੀ। ਜੇਕਰ ਕਿਸੇ ਮਨੁੱਖ ਨੂੰ ਗਿਆਨ ਸੀ ਤਾਂ ਉਸ ਨੂੰ ਇਸਤੇਮਾਲ ਕਰਨ ਦਾ ਜਿਹੜਾ ਉਹ ਢੰਗ ਨਹੀਂ ਸੀ, ਉਹਨੂੰ ਗਿਆਨ ਦਾ ਇਸਤੇਮਾਲ ਕਰਨਾ ਨਹੀਂ ਆਉਂਦਾ ਸੀ। ਹਰ ਸਮੇਂ ਮੌਤ ਦਾ ਡਰ ਬਣਿਆ ਰਹਿੰਦਾ ਸੀ। ਮਤਭੇਦ ਆਮ ਦੇਖਣ ਨੂੰ ਮਿਲਦਾ ਸੀ। ਨੈਕਸਟ ਦੇਖੋ, ਗਿਆਨ ਦੀ ਘਾਟ। ਹੌਬਸ ਅਨੁਸਾਰ ਵਿਅਕਤੀਆਂ ਨੂੰ ਨਿਆਂ ਅਨਿਆਂ ਦਾ ਗਿਆਨ ਨਹੀਂ ਸੀ। ਜਿਸ ਦੀ ਲਾਠੀ ਉਸ ਦੀ ਭੈਂਟ ਉਸ ਦੀ ਭੈਂਸ ਵਾਲਾ ਹਿਸਾਬ ਸੀ। ਸਹੀ ਗਲਤ ਵਿੱਚ ਫਰਕ ਕਰਨਾ ਮੁਸ਼ਕਿਲ ਸੀ।
Start.
ਦਸਵਾਂ ਪੁਆਇੰਟ ਦੇਖੋ, ਕੁਦਰਤੀ ਅਵਸਥਾ ਹਿੰਸਕ ਅਵਸਥਾ ਸੀ। ਹੌਬਸ ਅਨੁਸਾਰ ਜਿਹੜੀ ਕੁਦਰਤੀ ਅਵਸਥਾ ਸੀ ਉਹ ਹਿੰਸਕ ਅਵਸਥਾ ਸੀ, ਹਿੰਸਾ, ਲੜਾਈਆਂ ਝਗੜੇ ਹੁੰਦੇ ਰਹਿੰਦੇ ਸਨ। ਅੱਗੇ ਸਟਾਰ ਦੇ ਦੁਆਰਾ ਆਪ ਜੀ ਨੂੰ ਇਹ ਪੁਆਇੰਟ ਹੀ ਹਨ ਸਮਝਾਇਆ ਗਿਆ ਹੈ। ਸਹਿਣਸ਼ੀਲਤਾ ਦੀ ਘਾਟ ਸੀ। ਨੈਕਸਟ ਦੇਖੋ, ਸਹੀ ਗਲਤ ਦੀ ਪਹਿਚਾਣ ਜਿਹੜੀ ਆ ਉਹ ਮਨੁੱਖ ਲਈ ਕਰਨਾ ਮੁਸ਼ਕਿਲ ਸੀ। ਕੁਦਰਤੀ ਅਵਸਥਾ ਵਿੱਚ ਹਿੰਸਕ ਉਥਲ ਪੁਥਲ ਸੀ। ਨੈਕਸਟ, ਆਪਸੀ ਵਿਸ਼ਵਾਸ ਦੀ ਘਾਟ ਸੀ, ਜਿਸ ਕਾਰਨ ਹਿੰਸਾ ਦਾ ਜਿਹੜਾ ਉਹ ਮਹੱਤਵ ਵੱਧ ਗਿਆ ਸੀ। ਹਰ ਪ੍ਰਕਾਰ ਦੀ ਹਿੰਸਾ ਦਾ ਪ੍ਰਯੋਗ ਕੀਤਾ ਜਾਂਦਾ ਸੀ, ਉਹ ਕਿਹੜੀ ਕਿਹੜੀ ਪ੍ਰਕਾਰ ਦੀ ਹੋਏ, ਲੜਾਈ ਝਗੜੇ ਵਾਲੀ ਹੋਏ, ਮਾਰਨ ਕੁੱਟਣ ਦੀ ਹੋਏ, ਕਿਉਂਕਿ ਆਪ ਜੀ ਨੂੰ ਪਹਿਲੇ ਵੀ ਦੱਸਿਆ ਗਿਆ ਕਿ ਮੌਤ ਦਾ ਡਰ ਉਸ ਅਵਸਥਾ ਵਿੱਚ ਹਮੇਸ਼ਾ ਮਨੁੱਖ ਲਈ ਜੋ ਹੈ ਬਣਿਆ ਰਹਿੰਦਾ ਸੀ। ਉਪਰੋਕਤ ਸਾਰੀ ਵਿਚਾਰ ਚਰਚਾ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਹੋਬਸ ਦੁਆਰਾ ਪੇਸ਼ ਕੀਤਾ ਗਿਆ ਸਿਧਾਂਤ ਜਾਂ ਵਿਚਾਰਧਾਰਾ ਮਨੁੱਖੀ ਸੁਭਾਅ ਸੰਬੰਧੀ ਅਤੇ ਕੁਦਰਤੀ ਅਵਸਥਾ ਸੰਬੰਧੀ
Start.
ਬਹੁਤ ਹੀ ਮਹੱਤਵਪੂਰਨ ਵਿਚਾਰਧਾਰਾ ਹੈ। ਇਸ ਦਾ ਮਨੁੱਖੀ ਜੀਵਨ ਵਿੱਚ ਆਪਣਾ ਹੀ ਇੱਕ ਮਹੱਤਵ ਹੈ। ਮਨੁੱਖੀ ਸੁਭਾਅ ਸੰਬੰਧੀ ਅਤੇ ਕੁਦਰਤੀ ਅਵਸਥਾ ਸੰਬੰਧੀ ਉਪਰੋਕਤ ਵਿਚਾਰਾਂ ਦਾ ਸਪਸ਼ਟੀਕਰਨ ਕਰਦੇ ਹੋਏ ਅਸੀਂ ਕਹਿ ਸਕਦੇ ਹਾਂ ਕਿ, ਫਿਰ ਦੇਖੋ, ਸਟਾਰਸ ਦੇ ਦੁਆਰਾ ਆਪ ਜੀ ਨੂੰ ਸਮਝਾਇਆ ਗਿਆ ਹੈ। ਇੱਦਾਂ ਹੀ ਆਪ ਕੁਐਸਚਨ ਨੂੰ ਲਿਖ ਸਕਦੇ ਹੋ। ਨੰਬਰ ਇੱਕ 'ਤੇ, ਮਨੁੱਖ ਸੁਭਾਅ ਤੋਂ ਹੀ ਸਵਾਰਥੀ ਪ੍ਰਾਣੀ ਹੈ। ਦੋ ਦੇਖੋ, ਉਹ ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਜੀਵਨ ਬਤੀਤ ਕਰਦਾ ਹੈ। ਨੈਕਸਟ, ਮਨੁੱਖਾਂ ਵਿੱਚ ਕਿਰਿਆਸ਼ੀਲਤਾ ਪਾਈ ਜਾਂਦੀ ਸੀ। ਨੰਬਰ ਚਾਰ, ਮਨੁੱਖੀ ਸਮਾਨਤਾ ਸੀ। ਨੈਕਸਟ ਦੇਖੋ, ਮਨੁੱਖ ਦਾ ਜੀਵਨ ਸੰਘਰਸ਼ਮਈ ਸੀ। ਨੰਬਰ ਨੈਕਸਟ, ਭਾਵੁਕਤਾ ਦੀ ਘਾਟ ਸੀ। ਨੈਕਸਟ, ਕੁਦਰਤੀ ਅਵਸਥਾ ਅਸਮਾਜਿਕ ਸੀ। ਨੈਕਸਟ ਦੇਖੋ, ਆਪਸੀ ਵਿਸ਼ਵਾਸ ਦੀ ਘਾਟ ਸੀ। ਨੈਕਸਟ, ਗਿਆਨ ਦੀ ਘਾਟ ਸੀ। ਉਸ ਤੋਂ ਨੈਕਸਟ ਦੇਖੋ, ਆਪਸੀ ਵਿਰੋਧਤਾ ਦੀ ਸਥਿਤੀ ਜਿਹੜੀ ਆ ਉਹ ਬਣੀ ਰਹਿੰਦੀ ਸੀ ਜਾਂ ਆਪਸੀ ਵਿਰੋਧਤਾ ਦੀ ਸਥਿਤੀ ਪਾਈ ਜਾਂਦੀ ਸੀ।
Start.
ਮਨੁੱਖ ਵਿੱਚ ਨੈਤਿਕਤਾ ਦੀ ਘਾਟ ਅਤੇ ਇਕੱਲਾ ਰਹਿਣਾ ਜਿਹੜਾ ਉਹਨੂੰ ਪਸੰਦ ਸੀ। ਮਨੁੱਖ ਕੁਦਰਤੀ ਅਧਿਕਾਰਾਂ ਦਾ ਪ੍ਰਯੋਗ ਕਰਦਾ ਸੀ ਅਤੇ ਕੁਦਰਤੀ ਕਾਨੂੰਨਾਂ ਕਾਨੂੰਨ ਵੀ ਜਿਹੜੇ ਹੁਣ ਲਾਗੂ ਕੀਤੇ ਗਏ ਸੀ। ਨੈਕਸਟ, ਨਿੱਜੀ ਸੰਪਤੀ ਦੀ ਘਾਟ ਸੀ। ਬੇਸ਼ੱਕ ਹੌਬਸ ਦੁਆਰਾ ਪੇਸ਼ ਕੀਤੇ ਗਏ ਮਨੁੱਖੀ ਸੁਭਾਅ ਅਤੇ ਕੁਦਰਤੀ ਅਵਸਥਾ ਸੰਬੰਧੀ ਵਿਚਾਰ ਉਸ ਸਮੇਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਸੱਚ ਦੀ ਹੋਂਦ ਦਾ ਪ੍ਰਗਟਾਵਾ ਕਰਦੇ ਹਨ ਅਤੇ ਰਾਜ ਦੀ ਹੋਂਦ ਤੋਂ ਪਹਿਲਾਂ ਦੀ ਕੁਦਰਤੀ ਅਵਸਥਾ ਤੇ ਖਰੇ ਵੀ ਉਤਰਦੇ ਹਨ, ਪਰੰਤੂ ਫਿਰ ਵੀ ਆਲੋਚਕਾਂ ਦੁਆਰਾ ਹੇਠ ਲਿਖੇ ਕਾਰਨਾਂ ਕਰਕੇ ਹੋਬਸ ਦੇ ਵਿਚਾਰਾਂ ਨੂੰ ਸਿਰੇ ਤੋਂ ਨਕਾਰਿਆ ਗਿਆ ਹੈ। ਤਾਂ ਇਸ ਤਰ੍ਹਾਂ ਕੁਐਸਚਨ ਦੇ ਐਂਡ ਵਿੱਚ ਅਸੀਂ ਹਮੇਸ਼ਾ ਹੀ ਦੇਖਦੇ ਹਾਂ ਕਿ ਆਲੋਚਨਾ ਦਾ ਵਿਸ਼ਾ ਜੋ ਹੈ ਉਹ ਆਪ ਜੀ ਨਾਲ ਸਾਂਝਾ ਕੀਤਾ ਜਾਂਦਾ ਹੈ, ਪ੍ਰਸ਼ਨ ਆਪ ਜੀ ਨਾਲ ਸਾਂਝਾ ਕੀਤਾ ਜਾਂਦਾ ਹੈ। ਤਾਂ ਕਿਉਂਕਿ ਆਪ ਜੀ ਨੂੰ ਪੁੱਛਿਆ ਵੀ ਜਾਂਦਾ ਹੈ ਕਿ ਹੋਬਸ ਦੇ ਕੁਦਰਤੀ ਜਾਂ ਮਨੁੱਖੀ ਸੁਭਾਅ ਸੰਬੰਧੀ ਵਿਚਾਰਾਂ ਦੀ ਆਲੋਚਨਾ ਕਰੋ, ਤਾਂ ਆਲੋਚਨਾ ਹਰ ਕੁਐਸਚਨ ਵਿੱਚ ਆਪ ਜੀ ਨੂੰ ਐਂਡ ਵਿੱਚ ਕਰਵਾਈ ਜਾਂਦੀ ਹੈ। ਤਾਂ ਦੇਖਦੇ ਹਾਂ ਜੋ ਆਲੋਚਨਾ ਦੁ ਆਲੋਚਕਾਂ ਦੁਆਰਾ ਆਲੋਚਨਾ ਕੀਤੀ ਗਈ ਵਿਚਾਰਾਂ ਦੀ, ਬੇਸ਼ੱਕ ਉਹਨਾਂ ਦੇ ਵਿਚਾਰ ਬਹੁਤ ਮਹੱਤਵਪੂਰਨ ਹਨ। ਦੋ ਦੋ ਵਿਚਾਰਧਾਰਾ ਦਾ ਪ੍ਰਗਟਾਵਾ ਕੀਤਾ ਗਿਆ ਹੈ ਅਤੇ ਸਮਝੌਤਾਵਾਦੀ ਵਿਚਾਰਧਾਰਕ ਹੋਣ ਦਾ ਮਾਣ ਵੀ ਉਹਨਾਂ ਨੂੰ ਪ੍ਰਾਪਤ ਹੈ। ਫਿਰ ਵੀ ਦੇਖਦੇ ਹਾਂ ਆਲੋਚਕਾਂ ਦੁਆਰਾ ਕੀਤੀ ਗਈ ਆਲੋਚਨਾ ਦਾ ਨੰਬਰ ਇੱਕ ਪੁਆਇੰਟ ਦੇਖੋ, ਰਾਜਤੰਤਰ ਨੂੰ ਮਹੱਤਵ ਦਿੱਤਾ ਗਿਆ ਹੈ ਜੋ ਕਿ ਇਹ ਨਿਰੰਕੁਸ਼ ਵਿਵਸਥਾ ਹੈ। ਨੰਬਰ ਦੋ ਦੇਖੋ, ਅੰਤਰ ਵਿਰੋਧੀ ਧਾਰਨਾ ਹੈ ਕਿਉਂਕਿ ਹੋਬਸ ਇੱਕ ਪਾਸੇ ਕੁਦਰਤੀ ਕਾਨੂੰਨਾਂ ਅਤੇ ਕੁਦਰਤੀ ਅਧਿਕਾਰਾਂ ਦੀ ਗੱਲ ਕਰਦਾ ਹੈ ਅਤੇ ਦੂਜੇ ਪਾਸੇ ਰਾਜ ਨੂੰ ਸਮਾਜਿਕ ਸਮਝੌਤੇ ਦੀ ਉਪਜ ਦੱਸਦਾ ਹੈ। ਦੇਖੋ, ਇੱਕ ਪਾਸੇ ਉਹ ਕਹਿੰਦੇ ਹਨ ਕਿ ਕੁਦਰਤੀ ਅਵਸਥਾ ਹੈ, ਕੁਦਰਤੀ ਅਧਿਕਾਰ ਹਨ, ਤੇ ਦੂਜੇ ਪਾਸੇ ਉਹ ਨਾਲ ਹੀ ਕਹਿ ਦਿੰਦੇ ਹਨ ਕਿ ਸਮਜਾ ਸਮਾਜਿਕ ਸਮਝੌਤੇ ਦੀ ਉਪਜ ਹੈ ਜਿਹੜਾ ਰਾਜ ਹੈ। ਨੰਬਰ ਤਿੰਨ ਦੇਖੋ, ਕੁਦਰਤੀ ਅਵਸਥਾ ਦੀ ਵਿਆਖਿਆ ਠੀਕ ਨਹੀਂ ਹੈ, ਠੀਕ ਢੰਗ ਨਾਲ ਨਹੀਂ ਕੀਤੀ ਗਈ ਹੈ। ਹੋਬਸ ਕੇਵਲ ਤਾਕਤਵਰ ਵਿਅਕਤੀਆਂ ਦੀ ਹੀ ਗੱਲ ਕਰਦੇ ਹਨ ਜੋ ਕਿ ਗਲਤ ਹੈ। ਸਮਾਨਤਾ ਦਾ ਅੰਸ਼ ਵੀ ਜਿਹੜਾ ਹੈ ਉਹ ਮਨੁੱਖਾਂ ਵਿੱਚ ਪਾਇਆ ਜਾਂਦਾ ਹੈ ਜਾਂ ਕੁਦਰਤੀ ਅਵਸਥਾ ਵਿੱਚ ਜਿਹੜਾ ਉਹ ਪਾਇਆ ਜਾਂਦਾ ਹੈ। ਫੋਰ ਦੇਖੋ, ਕੁਦਰਤੀ ਵਿਵਸਥਾ ਵਿੱਚ ਅਹਿੰਸਾ ਦੀ ਘਾਟ ਦੱਸੀ ਗਈ ਹੈ ਜੋ ਕਿ ਉਚਿਤ ਨਹੀਂ ਹੈ। ਕਈ ਮਨੁੱਖ ਹਨ ਜਿਨ੍ਹਾਂ ਵਿੱਚ ਜਿਹੜੀ ਆ ਉਹ ਹਿੰਸਕ ਹਿੰਸਾ ਦੀ ਵਿਵਸਥਾ ਜਿਹੜੀ ਉਹ ਪਾਈ ਜਾਂਦੀ ਹੈ, ਕਈ ਸ਼ਾਂਤ ਰੂਹਾਂ ਵੀ ਹੁੰਦੀਆਂ ਹਨ, ਪਹਿਲੇ ਵੀ ਸੀਗੀਆਂ। ਨੈਕਸਟ ਦੇਖੋ ਪੰਜਵਾਂ, ਕੁਦਰਤੀ ਅਵਸਥਾ ਵਿੱਚ ਮਨੁੱਖ ਮਨੁੱਖੀ ਅਧਿਕਾਰਾਂ ਨੂੰ ਖਤਮ ਕਰ ਦਿੱਤਾ ਗਿਆ ਹੈ ਹੋਬਸ ਦੁਆਰਾ। ਨੈਕਸਟ ਦੇਖੋ ਛੇਵਾਂ, ਮਨੁੱਖ ਨੂੰ ਹੋਬਸ ਦੁਆਰਾ ਕੇਵਲ ਇੱਕ ਸੁਆਰਥੀ ਜੀਵ ਦੱਸਿਆ ਗਿਆ ਹੈ ਜੋ ਕਿ ਗਲਤ ਹੈ। ਨੈਕਸਟ ਦੇਖੋ ਸੈਵਨ ਪੁਆਇੰਟ, ਮਨੁੱਖ ਨੂੰ ਸਮਾਜਿਕ ਜੀਵਨ ਕਹਿ ਦੇਣਾ ਗਲਤ ਹੋਵੇਗਾ ਕਿਉਂਕਿ ਆਲੋਚਕਾਂ ਦਾ ਮੰਨਣਾ ਹੈ ਕਿ ਮਨੁੱਖ ਜੀਵਨ ਤੋਂ ਹੀ ਸਮਾਜਿਕ ਪ੍ਰਾਣੀ ਹੈ। ਨੈਕਸਟ ਦੇਖੋ, ਹੋਬਸ ਦਾ ਮਤ ਹੈ ਕਿ ਮਨੁੱਖ ਕੇਵਲ ਸੰਘਰਸ਼ਸ਼ੀਲ ਪ੍ਰਾਣੀ ਹੈ ਜੋ ਕਿ ਗਲਤ ਹੈ। ਆਲੋਚਕਾਂ ਦਾ ਮਤ ਹੈ ਕਿ ਜੇਕਰ ਵਿਅਕਤੀ ਜੀਵਨ ਵਿੱਚ ਸੰਘਰਸ਼ ਕਰਦਾ ਹੈ ਤਾਂ ਉਹ ਉਸ ਮਨੁੱਖ ਦੀ ਪ੍ਰਾਪਤੀ ਵੀ ਕਰਦਾ ਹੈ, ਮਨੁੱਖ ਸੁੱਖ ਦੀ ਪ੍ਰਾਪਤੀ ਵੀ ਕਰਦਾ ਹੈ। ਹੋਬਸ ਦਾ ਆਲੋਚਕਾਂ ਦਾ ਮੰਨਣਾ ਹੈ ਕਿ ਅਗਰ ਮਨੁੱਖ ਸੰਘਰਸ਼ ਕਰ ਰਿਹਾ ਹੈ ਤਾਂ ਉਸ ਸੰਘਰਸ਼ ਵਿੱਚ ਉਸਨੂੰ ਸੁੱਖ ਦੀ ਪ੍ਰਾਪਤੀ ਵੀ ਹੁੰਦੀ ਹੈ, ਕਿਉਂਕਿ ਸੰਘਰਸ਼ ਤੋਂ ਬਾਅਦ ਜਿਹੜਾ ਜੀਵਨ ਹੈ ਉਹ ਸੌਖਾ ਹੁੰਦਾ ਹੈ। ਨੈਕਸਟ ਦੇਖੋ ਨੌਵਾਂ, ਹੋਬਸ ਨੇ ਕੁਦਰਤੀ ਅਵਸਥਾ ਵਿੱਚ ਹਿੰਸਾ 'ਤੇ ਬਹੁਤ ਬਲ ਦਿੱਤਾ ਹੈ, ਪਰੰਤੂ ਆਲੋਚਕਾਂ ਦਾ ਮੰਨਣਾ ਹੈ ਕਿ ਹਿੰਸਾ ਅਤੇ ਅਹਿੰਸਾ ਪ੍ਰਤੇਕ ਵਿਅਕਤੀ ਦੇ ਸੁਭਾਵਿਕ ਗੁਣ ਔਗੁਣ ਹਨ। ਨੰਬਰ ਦਸ ਦੇਖੋ, ਹੌਬਸ ਦਾ ਮਤ ਹੈ ਕਿ ਵਿਅਕਤੀ ਕੁਦਰਤੀ ਅਵਸਥਾ ਵਿੱਚ ਇਕੱਲਾ ਰਹਿੰਦਾ ਸੀ, ਜੋ ਕਿ ਗਲਤ ਹੈ ਵਿਚਾਰ ਹੈ। ਇਕੱਲਾ ਰਹਿਣਾ ਮਨੁੱਖੀ ਸੁਭਾਅ ਵਿੱਚ ਕਦੀ ਵੀ ਨਹੀਂ ਆਇਆ। ਨੈਕਸਟ ਗਿਆਰਾਂ ਦੇਖੋ, ਆਲੋਚਕਾਂ ਦਾ ਮੰਨਣਾ ਹੈ ਕਿ ਹੋਬਸ ਦੁਆਰਾ ਕੁਦਰਤੀ ਅਧਿਕਾਰਾਂ ਅਤੇ ਕੁਦਰਤੀ ਕਾਨੂੰਨਾਂ ਨੂੰ ਜ਼ਿਆਦਾ ਮਹੱਤਵ ਦਿੱਤਾ ਗਿਆ ਹੈ। ਤਾਂ ਇਹ ਸੀ ਜਿਹੜੀ ਹੋਬਸ ਦੁਆਰਾ ਪੇਸ਼ ਕੀਤੀ ਗਈ ਆਲੋਚ ਵਿਚਾਰ ਪੇਸ਼ ਕੀਤੇ ਗਏ ਸਨ, ਉਹਨਾਂ ਦੇ ਉੱਪਰ ਆਲੋਚਨਾ ਪੇਸ਼ ਕੀਤੀ ਗਈ ਹੈ ਆਲੋਚਕਾਂ ਦੁਆਰਾ। ਤਾਂ ਉਪਰੋਕਤ ਸਾਰੀ ਵਿਚਾਰ ਚਰਚਾ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਬੇਸ਼ੱਕ ਆਲੋਚਕਾਂ ਦੁਆਰਾ ਹੋਬਸ ਦੇ ਇਹਨਾਂ ਵਿਚਾਰ ਵਿਚਾਰਧਾਰਾਵਾਂ ਦੀ ਆਲੋਚਨਾ ਕੀਤੀ ਗਈ ਹੈ, ਪਰੰਤੂ ਆਲੋਚਕਾਂ ਦੁਆਰਾ ਹੋਬਸ ਦੇ ਪੇਸ਼ ਕੀਤੇ ਗਏ ਜਿਹੜੇ ਮਨੁੱਖੀ ਸੁਭਾਅ ਅਤੇ ਕੁਦਰਤੀ ਅਵਸਥਾ ਸੰਬੰਧੀ ਵਿਚਾਰ ਜਾਂ ਸਮਾਜਿਕ ਜੀਵਨ ਅਤੇ ਨੈਤਿਕ ਨਿਯਮਾਂ ਦਾ ਜਿਹੜਾ ਉਹ ਜ਼ਿਕਰ ਕੀਤਾ ਗਿਆ ਹੈ, ਉਹ ਸਮਰਥਨਯੋਗ ਹੈ ਜਾਂ ਉਹਨਾਂ ਦਾ ਸਮਰਥਨ ਕਰਨਾ ਚਾਹੀਦਾ ਹੈ ਅਤੇ ਉਹਨਾਂ ਦਾ ਸਮਰਥਨ ਕਰਨਾ ਵੀ ਪਿਆ। ਅਤੇ ਹੋਬਸ ਦੇ ਇਹਨਾਂ ਵਿਚਾਰਾਂ ਨੂੰ ਜੋ ਹੈ ਆਲੋਚਕਾਂ ਦਾ ਬਹੁਤ ਜ਼ਿਆਦਾ ਸਮਰਥਨ ਵੀ ਜੋ ਪ੍ਰਾਪਤ ਹੋਇਆ, ਕਿਉਂਕਿ ਪਹਿਲਾਂ ਤਾਂ ਇਸ ਪਹਿਲੇ ਸਮਝੌਤਾਵਾਦੀ ਜਿਹੜੇ ਹਨ ਉਹ ਆਲੋਚਕ ਸਨ। ਬੇਸ਼ੱਕ ਇਹਨਾਂ ਨੇ ਤਿੰਨ ਤਿੰਨ ਵਿਚਾਰਧਾਰਾ ਵਿਚਾਰਧਾਰਾਵਾਂ ਨੂੰ ਇਕੱਠਾ ਲਿਆ, ਪਰੰਤੂ ਜਿੱਦਾਂ ਦੇ ਹੀ ਹਾਲਾਤ ਕਹਿੰਦੇ ਹਨ ਮਨੁੱਖ ਦੇ ਸਾਹਮਣੇ ਆਉਂਦੇ ਹਨ, ਉਸ ਤਰ੍ਹਾਂ ਦਾ ਹੀ ਮਨੁੱਖ ਉਹ ਨਿਬੜਦਾ ਹੈ। ਜਿੱਦਾਂ ਦੀ ਕੰਡੀਸ਼ਨਸ ਨੂੰ ਉਹ ਦੇਖਦਾ ਹੈ, ਹਾਲਾਤਾਂ ਨੂੰ ਦੇਖਦਾ ਹੈ, ਉੱਦਾਂ ਹੀ ਉਹ ਸੰਘਰਸ਼ ਕਰਦਾ ਹੈ। ਜਿੱਦਾਂ ਦੇ ਹੋਬਸ ਨੇ ਆਪਣੇ ਜੀਵਨ ਵਿੱਚ ਜਿਹੜੇ ਹਾਲਾਤ ਦੇਖੇ, ਉੱਦਾਂ ਹੀ ਉਹਨਾਂ ਨੇ ਉਹਨਾਂ ਨੂੰ ਲਿਖਿਆ ਅਤੇ ਇੱਕ ਸਮਝੌਤਾਵਾਦੀ ਹੋਣ ਦਾ ਮਾਣ ਪ੍ਰਾਪਤ ਕੀਤਾ। ਆਲੋਚਕਾਂ ਦੁਆਰਾ ਆਲੋਚਨਾ ਵੀ ਕੀਤੀ ਗਈ, ਪਰੰਤੂ ਉਹਨਾਂ ਨੂੰ ਆਲੋਚਨਾ ਆਲੋਚਕਾਂ ਦੁਆਰਾ ਭਰਪੂਰ ਜਿਹੜਾ ਉਹ ਬਾਅਦ ਵਿੱਚ ਸਮਰਥਨ ਵੀ ਪ੍ਰਾਪਤ ਹੋਇਆ। ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਕ੍ਰਿਟੀਸਿਜ਼ਮ ਹੁੰਦਾ ਹੈ, ਕ੍ਰਿਟੀਸਾਈਜ਼ ਕਰਦਾ ਹੈ ਕੋਈ, ਉਸ ਤੋਂ ਬਾਅਦ ਸਮਰਥਨ ਵੀ ਕਰਦਾ ਹੈ। ਇਸ ਪ੍ਰਕਾਰ ਇਹ ਸੀ ਆਪ ਜੀ ਨਾਲ ਸਾਂਝਾ ਕੀਤਾ ਗਿਆ ਕੁਐਸਚਨ, ਜੋ ਕਿ ਹੋਬਸ ਦੁਆਰਾ ਜੋ ਹੈ ਉਹ ਲਿਖਿਆ ਗਿਆ ਸੀ। ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਸੋਲਾਂ ਮਾਰਕਸ ਦਾ, ਜੋ ਕਿ ਆਪ ਜੀ ਨੂੰ ਐਗਜ਼ਾਮ ਵਿੱਚ ਪੁੱਛਿਆ ਜਾਂਦਾ ਹੈ। ਤੇ ਹਿਊਮਨ ਨੇਚਰ ਅਤੇ ਕੁਦਰਤੀ ਅਵਸਥਾ, ਸਟੇਟ ਆਫ ਨੇਚਰ ਨਾਲ ਸੰਬੰਧਿਤ ਜੋ ਹੈ ਅਵਸਥਾਵਾਂ ਜੋ ਆਪ ਜੀ ਨਾਲ ਜੋ ਹੈ ਸਾਂਝੀਆਂ ਕੀਤੀਆਂ ਗਈਆਂ ਹਨ। ਵਾਰ-ਵਾਰ ਆਪ ਜੀ ਸੁਣਿਆ ਕਰੋ। ਆਪ ਜੀ ਦਾ ਕਮੈਂਟ ਆਉਂਦਾ ਹੈ ਕਿ ਪੀ ਡੀ ਐਫ ਦਿੱਤੀ ਜਾਏ, ਕੋਸ਼ਿਸ਼ ਕਰਾਂਗੇ ਆਪ ਜੀ ਨੂੰ ਪੀ ਡੀ ਐਫ ਦੇਣ ਦੀ। ਅਸੀਂ ਤਾਂ ਸੋਚਿਆ ਸੀ ਕਿ ਆਪ ਜੀ ਕੁਐਸਚਨ ਨੂੰ ਸੁਣ ਕੇ ਹੀ ਉਸਨੂੰ ਲਿਖ ਸਕਦੇ ਹੋ, ਕਿਉਂਕਿ ਆਪ ਇੰਨੇ ਕੈਪੇਬਲ ਹੋ ਕਿ ਆਪ ਨੂੰ ਕੁਐਸਚਨ ਨੂੰ ਸੁਣ ਕੇ ਹੀ ਆਪਣੇ ਜੋ ਲੈਂਗੁਏਜ ਵਿੱਚ ਬਣਾ ਸਕਦੇ ਹੋ। ਤਾਂ ਕੁਝ ਬੱਚਿਆਂ ਦੇ ਕਮੈਂਟ ਆਉਂਦੇ ਹਨ ਕਿ ਸਾਡਾ ਵਿਆਹ ਹੋ ਚੁੱਕਿਆ ਹੈ ਜਾਂ ਸਾਡੇ ਅੱਗੇ ਬੱਚੇ ਹਨ। ਤਾਂ ਆਪ ਜੀ ਕੋਸ਼ਿਸ਼ ਕਰੋ ਕਿ ਵਾਰ-ਵਾਰ ਵੀਡੀਓਜ਼ ਨੂੰ ਸੁਣੋ, ਤਾਂ ਕੋਸ਼ਿਸ਼ ਕਰਾਂਗੇ ਕਿ ਆਪ ਜੀ ਨਾਲ ਪੀ ਡੀ ਐਫ ਜਲਦੀ ਤੋਂ ਜਲਦੀ ਸ਼ੇਅਰ ਕਰਾਂਗੇ। ਬਾਕੀ ਕੁਝ ਨਾ ਆਪ ਜੀ ਨੂੰ ਸਮਝ ਆਏ, ਹੋਰ ਵੀ ਕੁਐਸਚਨ ਆਪ ਜੀ ਦੇ ਡਿਮਾਂਡ ਆਏ ਹਨ, ਤਾਂ ਹੋਪਸ ਦਾ ਹੀ ਕੁਐਸਚਨ ਆਪ ਜੀ ਨਾਲ ਹੋ ਥੋੜ੍ਹੇ ਟਾਈਮ ਬਾਅਦ ਫਿਰ ਤੋਂ ਸ਼ੇਅਰ ਕਰਾਂਗੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਕਰੋ। ਵੀਡੀਓ ਵਾਚ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।